ਲਓ ਜੀ, ਇਹ ਨੇ ਆਪਣੇ ਪੰਜਾਬ ਦੀ ਸ਼ਾਨ, ਆਪਣੇ ਪੁਰਾਣੇ ਬਜ਼ੁਰਗ। ਤੁਹਾਨੂੰ ਦਿਖਾਉਂਦੇ ਹਾਂ ਵੀ ਇਹਨੇ ਆਪ ਆਪਦੇ ਹੱਥੀਂ ਸਾਰੀ A to Z ਸਬਜ਼ੀ ਲਾਈ ਹੋਈ ਹੈ। ਚੌਲੇ, ਕੱਦੂ, ਤੋਰੀਆਂ, ਭਿੰਡੀਆਂ ਦੇਖ ਸਕਦੇ ਹੋ। ਉੱਧਰ ਆਪਣੀ ਕੱਦੂ ਦੀ ਵੇਲ ਹੋ ਰਹੀ ਹੈ ਸਾਰੀ ਆਪਦੇ। ਹੋਰ ਜੀ ਬਾਪੂ ਜੀ, ਕੀ ਹਾਲ ਹੈ?
ਠੀਕ ਹੈ ਜੀ।
ਸਾਰੀ ਸਬਜ਼ੀ ਆਪ ਤਿਆਰ ਕਰੀ ਹੈ?
ਹਾਂ, ਆਪ ਕਰੀ ਹੈ ਜੀ ਸਾਰੀ।
ਅੱਛਾ। ਕੋਈ
ਕੋਈ ਰੇਹ ਨਹੀਂ ਤੇ ਸਪਰੇਅ ਨਹੀਂ ਕੋਈ।
ਅੱਛਾ।
ਰੂੜੀ ਰੂੜੀ ਕੀ ਰੇਹ ਇਕੱਲੀ।
ਕੱਲੀ ਰੂੜੀ ਦੀ?
ਹਾਂ।
ਅੱਛਾ, ਰੂੜੀ ਦੀ ਰੇਹ ਪਾਉਂਦੇ ਹੋ ਤੁਸੀਂ?
ਹਾਂ, ਰੂੜੀ ਦੀ ਪਾਵਾਂ ਇਕੱਲੀ।
ਹੋਰ ਕੋਈ ਨਾ ਕੋਈ ਦਵਾਈ ਨਾ ਕੋਈ ਹੋਰ?
ਨਾ, ਕੁਛ ਨਹੀਂ।
ਅੱਛਾ।
ਆਪਦੀ ਆਪਦੀ।
ਦੇਖ ਸਕਦੇ ਹੋ, ਆਪਦੇ ਹੱਥੀਂ ਸਾਰੀ ਮਿਹਨਤ ਕਰਕੇ ਗੁੱਡ ਗਡਾਈ ਆ। ਅੱਛਾ, A to Z ਕਿਤੇ ਆ ਬੰਦਾ ਬੁੰਦਾ ਵੀ ਲਾਇਆ, ਆਪ ਹੀ ਕਰਦੇ ਹੋ ਸਾਰਾ ਕੰਮ?
ਆਪ ਕਰਾਂ ਜੀ।
ਕੋਈ ਡੰਗਰ ਪਸ਼ੂ ਵੀ ਰੱਖਿਆ ਹੋਇਆ?
ਹਾਂ, ਡੰਗਰ ਹੈਗੇ ਜੀ ਤਿੰਨ ਚਾਰ।
ਠੀਕ ਹੈ। ਲਓ ਜੀ, ਇਹ ਆਪਣੇ ਪੰਜਾਬ ਦੇ ਉਹ ਮਸ਼ਹੂਰ ਮੂਰਤੀਆਂ ਨੇ ਜਿਹਨਾਂ ਨੂੰ ਆਪਾਂ ਅਨਪੜ੍ਹ ਗਵਾਰ ਕਹਿ ਕੇ ਛੱਡ ਦਿੰਦੇ ਹਾਂ, ਜਿਹੜਾ ਕਿਸੇ ਕੰਮ ਦੇ ਨਹੀਂ। ਤੁਸੀਂ ਦੇਖ ਸਕਦੇ ਹੋ ਵੀ ਡੰਗਰਾਂ ਤੋਂ ਲਾ ਸਾਰਾ ਵਿੱਚੇ ਸਬਜ਼ੀ ਦਾ A to Z ਆਪ ਕੰਮ ਕਰਦਾ। ਆਹ ਦੇਖ ਸਕਦੇ ਹੋ। ਆਪਾਂ ਨੂੰ ਜੀ ਸਬਜ਼ੀ ਵੀ ਆਪਦੀ ਘਰੇ ਆਪਦੇ ਹੱਥੀਂ ਤਿਆਰ ਕਰਕੇ ਖਾਣੀ ਚਾਹੀਦੀ ਹੈ, ਤਾਂ ਕਿ ਆਪਾਂ ਨੂੰ ਸਰੀਰ ਨੂੰ ਕੋਈ ਰੋਗ ਨਾ ਲੱਗੇ। ਹੁਣ ਬਾਹਰੋਂ ਸਬਜ਼ੀਆਂ ਆਪਾਂ ਖਾਂਦੇ ਹਾਂ, ਸਪਰੇਹਾਂ, ਰੇਹਾਂ, ਗੰਦੇ ਪਾਣੀ ਨਾਲ ਤਿਆਰ ਕਰੀਆਂ ਜਾਂਦੀਆਂ ਨੇ। ਆਹ ਦੇਖ ਸਕਦੇ ਆਪਣੇ ਕੱਦੂ ਦੀ ਵੇਲ। ਇਹ ਕਹਿੰਦੇ ਵੀ ਸਾਰੀ ਅਸੀਂ ਨੇ A to Z ਦੇਸੀ ਖਾਦ ਪਾ ਕੇ ਤਿਆਰ ਕਰੀਆਂ ਹੋਈਆਂ ਨੇ ਸਾਰੀ ਸਬਜ਼ੀਆਂ, ਦੇਖ ਸਕਦੇ ਹੋ। ਲਓ ਜੀ, ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ। ਤਾਂ ਸਾਰੇ ਮੇਰੇ ਭਰਾ ਆਪਦਾ ਥੋੜ੍ਹੀ ਥੋੜ੍ਹੀ ਜਿਹਦੇ ਜਗ੍ਹਾ ਹੁੰਦੀ ਹੈ, ਸਬਜ਼ੀ ਜ਼ਰੂਰ ਲਾਇਆ ਕਰੋ, ਤਾਂ ਕਿ ਆਪਾਂ ਬਿਮਾਰੀਆਂ ਤੋਂ ਰਹਿਤ ਹੋ ਸਕੀਏ।